ਚਲ ਦੇ ਦੇ, ਮੈਨੂੰ ਭੁੱਖ ਬੜੀ ਲੱਗੀ ਅੱਜ।
ਮੈਂ ਲਿਆ ਦਿੰਦੀ ਆ, ਜਾਓ ਤੁਸੀਂ ਅੰਦਰ, ਪਤਾ ਨਾ ਲੱਗੇ ਕਿਸੇ ਨੂੰ, ਭਾਜੀ ਨਾਲ ਨਾ ਗੱਲ ਕਰਿਓ ਚੰਗਾ।
ਪਕਾ ਕੇ ਦਿੰਨੀ ਰੋਟੀ, ਉਹਦਾ ਤੇ ਤੇਰਾ ਜੀ ਨਹੀਂ ਕਰਦਾ ਚੌਂਕੇ ਚ ਵੜਨ ਨੂੰ, ਹੈ? ਕੰਮ ਸਾਰਾ ਦਿਨ ਕੁੜੀ ਫਾਇਆ ਹੀ ਰਹਿੰਦੀ ਆ, ਆਪ ਨੂੰ ਕੀ ਨਹੀਂ ਸਾਰਾ ਦਿਨ ਇੱਥੇ ਬੜਾ ਤਰਸ ਆਉਣ ਡਿਆ ਤੈਨੂੰ।
ਮੰਮੀ, ਸਾਰਾ ਕੰਮ ਕਰਦੀ ਤੇ ਹੈਗੀ ਆ, ਹੱਦ ਹੋ ਗਈ ਤੁਹਾਡੀ ਵਾਲੀ ਵੀ।
ਅਮਨ।
ਹਾਂਜੀ ਮੰਮੀ।
ਪੁੱਤ, ਮਾਂਜ ਲੈ ਭਾਂਡੇ?
ਹਾਂ ਮੰਮੀ, ਇਹ ਭਾਂਡੇ ਮਾਂਜ ਲਏ ਮੈਂ।
ਚੱਲ ਮੈਨੂੰ ਇਹ ਦੱਸ ਅੱਜ ਬਣਾਇਆ ਕੀ ਆ?
ਮੰਮੀ, ਕੀ ਬਣਾਉਣਾ ਮੈਂ, ਕਾਲੀ ਦਾਲ ਲੱਭੀ ਮੈਨੂੰ, ਮੈਂ ਉਹੀ ਬਣਾਤੀ ਹੈ।
ਚੱਲ ਵਧੀਆ ਕੀਤਾ ਈ ਓ।
ਆਟਾ ਵੀ ਮੈਂ ਗੁੰਨਤਾ ਏ ਤੇ ਮੈਂ ਨਾ ਭਾਬੀ ਨੂੰ ਆਵਾਜ਼ ਮਾਰੀ ਵੀ ਆਣ ਕੇ ਫੁਲਕੇ ਲਾ ਦੋ, ਪਤਾ ਨਹੀਂ ਹੁਣ ਆਉਂਦੀ ਕਿ ਨਹੀਂ ਆਉਂਦੀ।
ਅੱਛਾ। ਹਾਂ। ਤੇ ਕੀ ਕਰਨ ਕੀ ਡਈ ਆ ਅੰਦਰ ਵੜੀ ਏ?
ਮੈਨੂੰ ਨਹੀਂ ਪਤਾ ਮੰਮੀ, ਮੈਂ ਨਹੀਂ ਵੇਖਣ ਗਈ ਕੀ ਕਰਨ ਡਈ ਏ।
ਵੈਸੇ ਨਾ ਇਹਨੂੰ ਮਾਸਾ ਅਕਲ ਨੀ ਗੀ, ਇੰਨਾ ਨਹੀਂ ਪਤਾ ਲੱਗਦਾ ਵੀ ਨਿਆਣੀ ਇਕੱਲੀ ਕੰਮ ਕਰਨ ਡਈ ਏ ਤੇ ਨਾਲ ਆ ਕੇ ਹੱਥ ਵਟਾ ਦਾ। ਜਦੋਂ ਵੇਖ ਲਓ ਅੰਦਰ ਹੀ ਪਈ ਰਹਿੰਦੀ ਆ ਬਸ ਫੋਨ ਲੈ ਕੇ।
ਮਾਰੀ ਤਾਂ ਹੈ ਮੰਮੀ ਮੈਂ ਆਵਾਜ਼ ਹੁਣ।
ਇਹਨੂੰ ਵੀ ਸਿੱਧੀ ਕਰਨਾ ਹੀ ਪੈਣਾ ਵਾ। ਮੇਰੀ ਗੱਲ ਸੁਣ, ਕਾਲੀ ਨੂੰ ਚਾਹ ਦਿੱਤੀ ਸਵੇਰ ਦੀ?
ਕੀ ਪਤਾ ਕੀ ਕਰਦੀ। ਹਾਂ ਮੰਮੀ, ਮੈਨੂੰ ਤੇ ਚੇਤਾ ਭੁੱਲ ਗਿਆ, ਮੈਂ ਹੁਣੇ ਬਣਾ ਕੇ ਦੇ ਕੇ ਆਉਣੀ ਆ।
ਉਹ ਨਹੀਂ ਨਹੀਂ, ਕੋਈ ਲੋੜ ਨਹੀਂ ਬਣਾਉਣ ਦੀ। ਚੰਗਾ ਹੋਇਆ ਚੇਤਾ ਭੁੱਲ ਗਿਆ ਵਾ ਤੈਨੂੰ ਤੇ, ਠੀਕ ਆ ਨਾ? ਹੁਣ ਚੇਤਾ ਭੁੱਲਾ ਹੀ ਰਹਿਣ ਦੋ, ਰਹਿਣ ਦੋ, ਬੈਠੀ ਅੰਦਰ। ਨਹੀਂ 20 22 ਦਿਨ ਹੋ ਗਏ ਆ, ਇਹਨੇ ਤੇ ਸ਼ਰਮ ਲਾਤੀ ਆ, ਹੈ? ਬੈੱਡ ਤੇ ਬਸ ਬੈਠੀ ਰਹਿੰਦੀ ਖਿੱਲਰ ਕੇ, ਇਹ ਕੋਈ ਕੰਮ ਆ ਬੰਦਿਆਂ ਵਾਲਾ ਇਹਦਾ? ਹੁਣ ਕੁੜੀ ਚੁਕਾਵੇ ਕਿਸੇ ਨੂੰ ਤੇ ਆਪਣੇ ਕੰਮ ਸ਼ੁਰੂ ਕਰੇ।
ਚੱਲ ਮੰਮੀ, ਉਹ ਨਹੀਂ ਚਾਹ ਦਿੱਤੀ ਗਈ ਤੇ ਹੁਣ ਰੋਟੀ ਬਣਾਉਣ ਲੱਗੇ ਆ, ਰੋਟੀ ਫੜਾ ਦਾਂਗੇ ਆਪਾਂ ਚਾਹ।
ਨੀ ਖਬਰਦਾਰ ਜੇ ਕਿਸੇ ਨੇ ਰੋਟੀ ਦਿੱਤੀ ਤੇ, ਬੜੇ ਦਿਨ ਪੂਜਾ ਕਰ ਲਈ ਇਹਦੀ, ਠੀਕ ਵਾ ਨਾ? ਹੁਣ ਨੀ ਗੀ ਲੋੜ ਇਹਦੇ ਅੰਦਰ ਰੋਟੀਆਂ ਢੋਣ ਦੀ।
ਹਾਏ ਮੰਮੀ, ਏਦਾਂ ਨਹੀਂ ਕਰੀਦਾ, ਰੋਟੀ ਤੇ ਚੱਲ ਦੇ ਦੇ, ਫਿਰ ਕੀ ਹੋਇਆ, ਉਹਨੇ ਭੁੱਖੀ ਮਰਨਾ ਵਾ?
ਨਹੀਂ। ਮਰਨਾ ਕਿਉਂ? ਚੰਗੀ ਭਲੀ, ਹੱਥ ਰੱਬ ਨੇ ਦਿੱਤੇ, ਉੱਠ ਕੇ ਪਾ ਕੇ ਖਾ ਵੀ ਨਹੀਂ ਸਕਦੀ? ਇੰਨਾ ਕੁ ਤਾਂ ਉੱਠੇ।
ਚੱਲ ਮੰਮੀ ਆਪੇ ਕਰ ਲੇਗੀ ਤੇ ਰੋਟੀ ਤੇ ਫੜਾ ਦਾਂਗੇ ਨਾ ਆਪਾਂ।
ਮੇਰੀ ਗੱਲ ਸੁਣ, ਉਹ ਹੋ ਗਈ ਢੀਠ ਦਿਨੋਂ ਦਿਨ ਨੂੰ। ਇਹ ਆ ਵੀ ਮੰਜੇ ਤੇ ਪਈ ਆ ਆਰਾਮ ਨਾਲ, ਇੱਥੇ ਚਾਹ ਆ ਜਾਂਦੀ ਆ, ਇੱਥੇ ਰੋਟੀ ਪਾਣੀ ਆ ਜਾਂਦਾ, ਤੇ ਮੈਨੂੰ ਕੀ ਲੋੜ ਹੱਥ ਲਾਉਣ ਦੀ? ਤੇ ਜਿਨ੍ਹਾਂ ਨੂੰ ਭੂਏ ਚੜਾਓ ਗਈਆਂ ਨਾ, ਉਹਨਾਂ ਸਿਰ ਤੇ ਚੜ ਕੇ ਬਹਿ ਜਾਣਾ ਇਹਨੇ ਤੁਹਾਡੇ।
ਤੁਹਾਡੀ ਮਰਜ਼ੀ ਮੰਮੀ। ਆਹ ਕਦੀ ਕੁਛ ਕਹਿੰਦੇ, ਕਦੀ ਕੁਛ ਕਹਿੰਦੇ ਤੁਸੀਂ।
ਨਾ। ਤੇ ਨਾ ਵਾਈ ਨਹੀਂ ਗੀ ਅੱਜ।
ਅਮਨ, ਆਟਾ ਕਿੱਥੇ ਰੱਖਿਆ ਵਾ?
ਆ ਗਈ ਆ?
ਉਹ ਭਾਬੀ ਜੀ, ਮੈਂ ਰੱਖਿਆ ਗੁੰਨ ਕੇ।
ਮੇਰੀ ਗੱਲ ਸੁਣ, ਆਟਾ ਤੂੰ ਬਾਅਦ ਚ ਫੜੀ, ਪਹਿਲਾਂ ਤੈਨੂੰ ਇੱਕ ਗੱਲ ਸਮਝਾਦਾ ਹੁਣ ਬੰਦਿਆਂ ਵਾਂਗੂ।
ਦੱਸੋ।
ਹੁਣ ਕਾਲੀ ਦੇ ਅੰਦਰ ਨਹੀਂ ਜਾਣਾ, ਨਾ ਚਾਹ ਲੈ ਕੇ ਨਾ ਰੋਟੀ ਲੈ ਕੇ, ਠੀਕ ਆ ਨਾ? ਚੰਗੀ ਭਲੀ ਆ ਉਹ, ਕੁਛ ਨਹੀਂ ਹੋਇਆ ਉਹਨੂੰ, ਉੱਠ ਕੇ ਪਾ ਕੇ ਖਾਵੇ ਆਪਣਾ।
ਮੰਮੀ, ਹੱਦ ਹੋ ਗਈ ਤੁਹਾਡੇ ਵਾਲੀ, ਉਹਨਾਂ ਨੇ ਕਰਨ ਹੀ ਲੱਗ ਪੈਣਾ ਸਾਰਾ ਕੁਝ। ਹੁਣ ਸਾਡਾ ਹੀ ਫਰਜ਼ ਬਣਦਾ ਉਹਨਾਂ ਨੂੰ ਰੋਟੀ ਪਾਣੀ ਫੜਾਉਣ ਦਾ।
ਕਿੰਨੇ ਕੁ ਦਿਨ ਫਰਜ਼ ਵਾ ਤੇਰਾ? 20 22 ਦਿਨ ਤੇ ਲੰਘ ਗਏ ਆ, ਤੇ ਹੁਣ ਸਾਡਾ ਹੀ ਫਰਜ਼ ਵਾ ਆਪਾਂ ਉਹਨੂੰ ਅਸੀਂ ਅੰਦਰ ਢੋਈ ਜਾਈਏ ਸਭ ਕੁਛ।
ਤੁਸੀਂ ਉਹਨਾਂ ਨੂੰ ਚੌਂਕੇ ਚੜਾਓ ਹਾਂ।
ਮੈਂ ਤੇ ਆਪ ਕਹਿਣ ਡਈ ਆ ਮੰਮੀ।
ਤੁਸੀਂ ਵੀ ਜਿਹੜੀਆਂ ਰਸਮਾਂ ਕਰਨ ਵਾਲੀਆਂ ਉਹ ਕਰੋ, ਤੇ ਉਹ ਵੀ ਅਗਲੇ ਆਪਣਾ ਕੰਮ ਕਰਨ।
ਚੌਂਕੇ ਚੜਾਉਣਾ ਇਹਨੂੰ ਮੈਂ।
ਤੁਸੀਂ ਤੇ ਆਂਦੇ ਮੈਂ ਕੁਝ ਕਰਨਾ ਹੀ ਨਹੀਂ, ਤੇ ਫਿਰ ਉਹਨਾਂ ਨੇ ਬੈਠੇ ਰਹਿਣਾ ਵਾ।
ਰਸਮਾਂ ਕਾਹਦੀਆਂ ਵਾ? ਮੁੰਡਾ ਹੁੰਦਾ ਤੇ ਮੈਂ ਰਸਮਾਂ ਕਰਦੀ ਆ, ਕੁੜੀ ਦੀਆਂ ਕਾਹਦੀਆਂ ਰਸਮਾਂ ਕਰਾਂ ਮੈਂ? ਆਪਣੇ ਵਰਗੀ ਜੰਮ ਧਰੀ ਏ ਕਾਲੇ ਰੰਗ ਦੀ।
ਭਾਵੇਂ ਕੁੜੀਆਂ ਹੋਣ ਭਾਵੇਂ ਮੁੰਡੇ ਹੋਣ, ਜਿਹੜੇ ਰੀਤੀ ਰਿਵਾਜ ਬਣੇ ਉਹ ਤੇ ਮੰਮੀ ਹੁਣ ਤੁਹਾਨੂੰ ਪੂਰੇ ਕਰਨੇ ਹੀ ਪੈਣੇ ਆ, ਭਾਵੇਂ ਔਖੇ ਹੋ ਕੇ ਕਰੋ।
ਨਾਲੇ ਮੰਮੀ ਤੁਸੀਂ ਕਰੋਗੇ ਤੇ ਫੇਰ ਹੀ ਰਸੋਈ 'ਚ ਲੱਗੇਗੀ ਉਹ।
ਤੇ
ਆਹ ਵੇਖੋ, ਮੇਰੇ ਕੋ ਨਹੀਂ ਹੁੰਦੇ ਰੀਤੀ ਰਿਵਾਜ, ਠੀਕ ਵਾ ਨਾ? ਮੈਂ ਤਾਂ ਅੱਗੇ ਸੜੀ ਪਈ ਇਹਦੇ ਹੱਥੋਂ।
ਫਿਰ ਬੈਠੀ ਰਹਿਣ ਦੋ ਬੈੱਡ ਤੇ। ਹੁਣ ਰੋਟੀ ਪਾਣੀ ਤੇ ਉਹਨੂੰ ਖਵਾਉਣਾ, ਭੁੱਖੀ ਥੋੜੀ ਮਾਰਨਾ ਵਾ, ਨਿੱਕੀ ਜਿਹੀ ਨਿਆਣੀ ਆ ਉਹਦੀ।
ਮੰਮੀ ਉਹ ਵੀ ਛੋਟਾ ਬੱਚਾ, ਉਹਦੇ ਕੋਲ ਚੱਲ ਕੋਈ ਗੱਲ ਨਹੀਂ ਆ।
ਆਹੋ।
ਤੁਸੀਂ ਜ਼ਿਆਦਾ ਸਿਆਣੀਆਂ ਜੇ ਮੇਰੇ ਨੂੰ ਹੈ, ਕਿੱਦਾਂ ਟੁੱਪ ਟੁੱਪ ਬੋਲੀ ਜਾਂਦੀਆਂ ਵਾ। ਤੁਹਾਡੇ ਮੂੰਹ ਵੱਲ ਵੇਖਣ ਡਈ ਮੈਂ ਵੀ ਹੁਣ ਚੁੱਪ ਕਰਦੀਆਂ, ਹੁਣ ਚੁੱਪ ਕਰਦੀਆਂ ਵਾ, ਹਟਦੀਆਂ ਹੀ ਨਹੀਂ ਆ। ਤੂੰ ਨਾ ਜ਼ਬਾਨ ਆਪਣੀ ਅੰਦਰ ਰੱਖ, ਜਿੰਨਾ ਕੁ ਮੈਂ ਕਹਿੰਨੀ ਆ ਨਾ ਓਨਾ ਕੁ ਆਖੇ ਲੱਗਿਆ ਕਰ, ਨਹੀਂ ਤੇ ਕਰਦੀ ਤੇਰੇ ਡੈਡੀ ਨੂੰ ਫੋਨ ਮੈਂ। ਕਰਦੀ ਕੀ ਫਿਰਦੀ ਐ ਤੂੰ? ਜਾਵੀਂ ਸਹੀ ਕਿੱਦਾਂ ਜਾਨੀ ਉਹਦੇ ਅੰਦਰ। ਤੇ ਤੂੰ ਵੀ ਸੁਣ ਲੈ, ਬਹੁਤੀ ਚਲਾਕੋ ਮਾਸੀ ਨਾ ਬਣ, ਬੰਦਿਆਂ ਨੂੰ ਰਿਹਾ ਕਰ।
ਮੰਮੀ ਉਹਦੇ ਸਾਹਮਣੇ ਡੇ ਕਰਨ ਨੂੰ ਤੈਨੂੰ ਪਤਾ ਬਾਅਦ ਚ ਕਿੱਦਾਂ ਬੋਲਦੀ ਆ।
ਉਹ ਮੈਨੂੰ ਪਤਾ ਵਾ ਸਾਰਾ, ਇਹਦੀ ਕੀ ਜ਼ਰੂਰਤ ਆ ਮੇਰੇ ਗਾੜੀ ਬੋਲ ਜੇ, ਠੀਕ ਆ ਨਾ? ਇੱਕੋ ਫੋਨ ਕਰੂੰਗੀ ਇਹਦੇ ਪਿਓ ਨੂੰ, ਇਹਦੀ ਅਕਲ ਟਿਕਾਣੇ ਆ ਜਾਣੀ ਆ।
ਚੱਲ ਠੀਕ ਹੈ ਮੰਮੀ, ਜਿੱਦਾਂ ਤੁਹਾਨੂੰ ਉਹ ਕਰੋ।
ਤੂੰ ਆਪਣੇ ਕੰਮ ਨਾਲ ਮਤਲਬ ਰੱਖ, ਜੇ ਤੇਰਾ ਜੀ ਕਰਦਾ ਨਾ ਸਿਰ ਦੇਣ ਨੂੰ ਭਾਂਡਿਆਂ 'ਚ 24 ਘੰਟੇ ਤੇ ਦੇਈ ਜਾ, ਮੈਨੂੰ ਕੀ ਤੇਰਾ ਭਲਾ ਹੀ ਸੋਚਣ ਡਈ ਆ।
ਮੈਨੂੰ ਕੀ ਲੋੜ ਆ ਮੰਮੀ ਸਿਰ ਤੋਂ ਦੇਣ ਦੀ? ਮੈਂ ਵੀ ਚੱਲ ਜੰਨੀ, ਮੈਂ ਵੀ ਬਹਿ ਜੰਨੀ, ਫਿਰ ਕਰ ਲਓ ਤੁਸੀਂ।
ਆਹੋ, ਜਾ ਉੱਠ ਤੂੰ ਵੀ ਜਾ ਬਹਿ ਜਾ, ਮੈਂ ਕੋ ਕਰਨਾ ਵਾ, ਮੈਨੂੰ ਲੋੜ ਪਈ ਐ।
ਇੱਕ ਕੰਮ ਕਰੋ ਤੇ ਉੱਤੋਂ ਗੱਲਾਂ ਸੁਣੋ, ਮੈਂ ਵੀ ਨਹੀਂ ਕਰਨਾ।
ਵੇਖ ਲਾ ਕੀ ਟਾਈਮ ਹੋ ਗਿਆ ਤੇ ਅਜੇ ਤੱਕ ਮੇਰੇ ਕਮਰੇ 'ਚ ਕੋਈ ਵੜਿਆ ਨੀ ਗਾ। ਕਿਸੇ ਨੇ ਰੋਟੀ ਰਾਟੀ ਨੀ ਪੁੱਛੀ। ਮੇਰੇ ਅੰਦਰ ਢਿੱਡ 'ਚ ਵੀ ਪੀੜ ਹੋਣ ਡਈ ਆ। ਨਾ ਅਮਨ ਆਈ ਅੱਜ ਨਾ ਨਵ ਆਈ, ਅੱਗੇ ਉਹ ਪੁੱਛ ਲੈਂਦੇ ਹੁੰਦੇ ਆ ਰੋਟੀ। ਤੇ ਸਨੀ ਨੇ ਵੀ ਨੀ ਅੱਜ ਫੇਰਾ ਮਾਰਿਆ ਵੀ ਮੈਂ ਪੁੱਛਾਂ ਭਲਾ ਰੋਟੀ ਖਾਧੀ ਆ ਕਿ ਨਹੀਂ। ਹੱਦ ਹੋ ਗਈ ਆ ਇਹਨਾਂ ਵਾਲੀ। ਸਨੀ, ਸਨੀ ਆਇਓ ਹਾਂ ਜਰਾ, ਕਿੱਥੇ ਹੋ ਤੁਸੀਂ?
ਹਾਂ, ਕੀ ਗੱਲ ਆ?
ਦੱਸ ਹੱਦ ਹੋ ਗਈ ਵੇਖ ਲਾ ਸਾਰਿਆਂ ਵਾਲੀ, ਤੱਕ ਕਿਸੇ ਨੇ ਰੋਟੀ ਤੱਕ ਨੀ ਪੁੱਛੀ ਸਵੇਰ ਦੀ, ਨਾ ਚਾਹ ਪੁੱਛੀ ਅੱਜ ਮੈਨੂੰ।
ਰੋਟੀ ਖਾਧੀ ਨਾ ਲੈ ਤੂੰ?
ਕਦੋਂ ਖਾਧੀ ਆ? ਨਾ ਤੁਸੀਂ ਵੀ ਨੀ ਵੇਂਦੇ ਵੀ ਖਾਧੀ ਰੋਟੀ ਕਿ ਨਹੀਂ ਖਾਧੀ ਇਹਨੇ।
ਯਾਰ ਮੈਂ ਤੇ ਬਾਹਰ ਹਾਂ ਮੋਟਰ ਤੇ, ਤੇ ਹੁਣ ਮੈਨੂੰ ਥੋੜੀ ਪਤਾ ਸਬਜ਼ੀ ਕੀ ਆ, ਰੋਟੀ ਕਿੱਥੇ ਪਈ ਆ, ਜਾਂ ਮੈਂ ਕਿਹੜਾ ਰਸੋਈ 'ਚ ਤੈਨੂੰ ਪਤਾ ਵੜਦਾ ਅੱਗੇ।
ਤੇ ਦੱਸ ਇਹਨਾਂ ਨੂੰ ਚਾਹੀਦਾ ਨੀ ਵੀ ਪੁੱਛੀਏ ਜਾ ਕੇ ਰੋਟੀ। ਨਾ ਅਮਨ ਆਈ ਆ, ਕੋਈ ਨੀ ਆਇਆ ਅੱਜ ਸਵੇਰ ਦਾ।
ਕੋਈ ਆਏ ਨਹੀਂ ਰੂਮ 'ਚ? ਚਾਹ ਪੀਤੀ ਕਿ ਨਹੀਂ?
ਕਦੋਂ ਪੀਤੀ ਆ ਚਾਹ ਸਵੇਰ ਦੀ ਮੈਂ।
ਯਾਰ ਹੱਦ ਹੋਈ ਇਹਨਾਂ ਵਾਲੀ। ਤੂੰ ਏਦਾਂ ਕਰ, ਜੇ ਮੈਂ ਜਾ ਕੇ ਹੁਣ ਮੰਮੀ ਨੂੰ ਕਿਹਾ ਨਾ ਤੇ ਕਲੇਸ਼ ਬੜਾ ਪੈਣਾ, ਤੈਨੂੰ ਪਤਾ ਉਦੋਂ ਕਿੱਦਾਂ ਹੋਇਆ ਸੀਗਾ। ਤੂੰ ਏਦਾਂ ਕਰ, ਤੂੰ ਬਾਹਰ ਜਾ ਕੇ ਨਾ ਉੱਥੇ ਬਹਿ ਡਰਾਇੰਗ ਰੂਮ 'ਚ, ਜੇ ਇਹਨਾਂ ਦਾ ਖਿਆਲ ਪਊਗਾ ਫਿਰ ਤੇ ਪੁੱਛਣਗੇ ਹੀ ਇਹ।
ਚਲ ਕੋਈ ਨਹੀਂ, ਉਹ ਵੀ ਬਹਿ ਕੇ ਵੇਖ ਲੈਣੀ ਆ, ਪਰ ਤੁਸੀਂ ਇੱਕ ਵਾਰੀ ਮੰਮੀ ਨੂੰ ਤੇ ਕਹੋ ਨਾ ਵੀ ਟਾਈਮ ਨਾਲ ਰੋਟੀ ਤਾਂ ਪੁੱਛ ਲਿਆ ਕਰਨ ਉਹਨਾਂ ਨੂੰ।
ਉਹ ਤੇ ਮੈਂ ਹੁਣ ਮੰਮੀ ਨੂੰ ਕੀ ਕਹਿਣਾ ਵਾ, ਉਹ ਮੈਂ ਡੈਡੀ ਨਾਲ ਹੀ ਕਰਦਾ ਗੱਲ। ਮੰਮੀ ਨੂੰ ਕੀ ਕਹਿਣਾ, ਬਾਕੀ ਥੋੜ੍ਹਾ ਜਿਹਾ ਟਾਈਮ ਕੱਢ, ਕੁੜੀ ਸਿਆਣੀ ਹੋ ਗਈ ਨਾ ਮਾੜੀ ਜੀ, ਤੇ ਅਸੀਂ ਅੱਡ ਹੀ ਹੋ ਜਾਣਾ ਵਾ। ਰੋਜ਼ ਰੋਜ਼ ਦੇ ਕਪੱਤ ਨਾਲੋਂ ਨਾ ਚੰਗਾ ਅਸੀਂ ਅੱਡ ਹੀ ਹੋ ਜਾਈਏ। ਮੈਂ ਤੇ ਉਦੋਂ ਕਹਿਣ ਡਿਆ ਹਾਂ ਡੈਡੀ ਨੂੰ, ਡੈਡੀ ਨਹੀਂ ਮੰਨਣ ਡੇ, ਪਰ ਹੁਣ ਜਿਹੜੇ ਕੰਮ ਇਹਨਾਂ ਨੇ ਫੜੇ ਆ ਨਾ, ਹੋਣਾ ਹੀ ਪੈਣਾ।
ਨਹੀਂ ਵੇਖ ਲਾ ਫਿਰ ਇਹਨਾਂ ਦਾ ਹੈ ਨੀ ਦਿਮਾਗ ਹੈ ਨੀ ਆ ਵੀ ਉਹ ਹੁਣ ਅੰਦਰੋਂ ਬਾਹਰ ਨਹੀਂ ਆ ਸਕਦੇ ਤੇ ਅਸੀਂ ਰੋਟੀ ਪੁੱਛਣੀ ਸੀ। ਕੋਈ ਨਹੀਂ ਪੁੱਛਣ ਆਇਆ ਕਿਤੇ ਸਵੇਰ ਦਾ, ਕਿਸੇ ਨੇ ਫੇਰਾ ਵੀ ਨਹੀਂ ਮਾਰਿਆ ਓਦਾਂ ਵੀ।
ਚੱਲ ਕੋਈ ਨਹੀਂ, ਤੂੰ ਮੇਰੀ ਗੱਲ ਸੁਣ, ਉੱਥੇ ਡਰਾਇੰਗ ਰੂਮ 'ਚ ਬਹਿ ਹਾਂ ਭਲਾ, ਫੇਰ ਵੇਖੀ ਭਲਾ ਜੇ ਇਹਨਾਂ ਦਾ ਖਿਆਲ ਪਊਗਾ, ਫੇਰ ਪੁੱਛਦੀ ਕਿ ਨਹੀਂ।
ਕੋਈ ਨਹੀਂ, ਕਰਕੇ ਵੇਖ ਲੈਣੀ ਆ ਵੀ।
ਆਹੋ, ਤੂੰ ਉੱਥੇ ਬਾਹਰ ਬਹਿ ਤੇ ਬਾਕੀ ਮੈਂ ਡੈਡੀ ਨਾਲ ਕਰਦਾ ਗੱਲ ਕੋਈ। ਵੇਖ ਭਲਾ ਕੀ ਕਰਦੀਆਂ, ਨਹੀਂ ਤੇ ਫਿਰ ਮੈਂ ਤੇ ਫਿਰ ਖਵਾਲਣੀ ਆ, ਕੋਈ ਨਹੀਂ। ਪਰ ਮੈਨੂੰ ਇਹਨਾਂ ਵੱਲ ਵੇਖ ਲੈਣ ਦੇ ਨਾ, ਇਹ ਕੀ ਕਰਦੀਆਂ ਵਾ। ਇਹ ਮੰਮੀ ਦਾ ਹੀ ਦਿਮਾਗ ਹੋਣਾ ਸਾਰਾ।
ਕੋਈ ਨੀ ਗਾ ਲੱਭਣ ਡਿਆ, ਪਤਾ ਨਹੀਂ ਕਿੱਥੇ ਗਏ ਆ ਸਾਰੇ। ਲੱਗਦਾ ਖਾ ਲਈ ਰੋਟੀ ਸਾਰਿਆਂ ਨੇ, ਮੈਨੂੰ ਹੀ ਨਹੀਂ ਪੁੱਛੀ ਅੱਜ। ਸਨੀ ਨੂੰ ਮੈਂ ਕਿਹਾ ਸੀਗਾ ਤੇ ਉਹ ਵੀ ਕਹਿੰਦੇ ਵੀ ਜੇ ਮੈਂ ਕੁਛ ਕਿਹਾ ਨਾ ਤੇ ਘਰ 'ਚ ਕਲੇਸ਼ ਪੈ ਜਾਣਾ ਵਾ, ਤੂੰ ਜਾ ਕੇ ਉੱਥੇ ਬਹਿ ਜਾ, ਆਪੇ ਕੋਈ ਨਾ ਕੋਈ ਪੁੱਛ ਹੀ ਲਊਗਾ। ਅਜੇ ਵੀ ਨੀ ਕੋਈ ਲੱਭਣ ਡਿਆ, ਪਤਾ ਨਹੀਂ ਕਿੱਥੇ ਚਲ ਗਏ ਸਾਰੇ।
ਦੀਦੀ, ਤੁਸੀਂ ਕੁੜੀ ਨੂੰ ਲੈ ਕੇ ਇੱਥੇ ਠੰਡ 'ਚ ਬੈਠੇ ਹੋ, ਕਿੰਨੀ ਠੰਡ, ਅੰਦਰ ਬਹੋ ਹਾਂ ਕੰਬਲ ਦੇ ਵਿੱਚ ਲੈ ਕੇ ਇਹਨੂੰ।
ਨਵ ਦੱਸ ਮੈਂ ਕੀ ਕਰਾਂ, ਮੈਨੂੰ ਭੁੱਖ ਬੜੀ ਲੱਗੀ ਆ, ਮੈਨੂੰ ਅੱਜ ਕਿਸੇ ਨੇ ਰੋਟੀ ਵੀ ਨਹੀਂ ਪੁੱਛੀ ਕਿਤੇ।
ਦੀਦੀ, ਮੈਂ ਤੁਹਾਨੂੰ ਕੀ ਦੱਸਾਂ, ਮੰਮੀ ਆਂਦੀ ਸੀ ਰੋਟੀ ਨਹੀਂ ਫੜਾਉਣੀ ਹੈਗੀ। ਹੁਣ ਮੈਂ ਵੀ ਦੱਸੋ ਕੀ ਕਰਾਂ? ਕਹਿੰਦੇ ਸੀ ਨਾ ਚਾਹ ਪੁੱਛਣੀ ਹੈ। ਤੇ ਤੁਸੀਂ ਪਤਾ ਕੀ ਕਰੋ, ਮੰਮੀ ਇੱਥੇ ਲੱਗਦਾ ਨਹੀਂ ਹੈਗੇ, ਅੰਦਰ ਜਾ ਕੇ ਬਹੋ, ਮੈਂ ਤੁਹਾਨੂੰ ਪਕਾ ਕੇ ਤੇ ਹੁਣੇ ਦੇ ਦਿੰਦੀ ਆ।
ਚੱਲ ਦੇ ਦੇ, ਮੈਨੂੰ ਭੁੱਖ ਬੜੀ ਲੱਗੀ ਅੱਜ।
ਮੈਂ ਲਿਆ ਦਿੰਦੀ ਆ, ਜਾਓ ਤੁਸੀਂ ਅੰਦਰ, ਪਤਾ ਨਾ ਲੱਗੇ ਕਿਸੇ ਨੂੰ, ਭਾਜੀ ਨਾਲ ਨਾ ਗੱਲ ਕਰਿਓ ਚੰਗਾ।
ਇੱਧਰ ਫੜਾ ਨੀ ਝਾੜੂ, ਮਾਰ ਮਾਰ ਕੇ ਨਾ ਤੇਰੀਆਂ ਲੱਤਾਂ ਦਊਂਗੀ ਤੋੜ ਤੇਰੀਆਂ ਮੈਂ। ਮੈਂ ਪਕਾ ਕੇ ਦਿੰਨੀ ਰੋਟੀ, ਉਹਦਾ ਤੇ ਤੇਰਾ ਜੀ ਨਹੀਂ ਕਰਦਾ ਚੌਂਕੇ ਚ ਵੜਨ ਨੂੰ, ਹੈ? ਕੰਮ ਸਾਰਾ ਦਿਨ ਕੁੜੀ ਫਾਇਆ ਹੀ ਰਹਿੰਦੀ ਆ, ਆਪ ਨੂੰ ਕੀ ਨਹੀਂ ਸਾਰਾ ਦਿਨ ਇੱਥੇ ਬੜਾ ਤਰਸ ਆਉਣ ਡਿਆ ਤੈਨੂੰ।
ਮੰਮੀ, ਸਾਰਾ ਕੰਮ ਕਰਦੀ ਤੇ ਹੈਗੀ ਆ, ਹੱਦ ਹੋ ਗਈ ਤੁਹਾਡੀ ਵਾਲੀ ਵੀ।
ਬੜਾ ਕੰਮ ਕਰਦੀ ਆ, ਚੰਗਾ ਰਹਿਣ ਹੀ ਦੇ। ਆ ਵੇਖ ਇਹਨਾਂ ਦੇ ਕੰਮ ਹੈ, ਆ ਲੱਗੀ ਬਹੁਤੀ ਭਲੀ ਮਾਨਸ, ਮੈਂ ਪਕਾ ਕੇ ਦਿੰਨੀ ਤੈਨੂੰ ਰੋਟੀਆਂ ਤੇ ਤੂੰ ਸਾਰਾ ਦਿਨ ਫਾਹੇ ਲੱਗੀ ਰਹਿੰਦੀ, ਤੇਰੇ ਲਾਗੇ ਤਾਂ ਕੰਮ ਕੋਈ ਕਰਦੀ ਨਹੀਂਗੀ।
ਉਦੋਂ ਭਾਬੀ ਲਾਗੇ ਨਹੀਂ ਵੜਦੀ ਤੇ ਹੁਣ ਉਹਨਾਂ ਨੂੰ ਰੋਟੀ ਪਕਾ ਕੇ ਦੇਣੀ ਆ।
ਅਮਨ ਵੇ, ਪਹਿਲਾਂ ਤੂੰ ਵੀ ਗੱਲ ਕਰਨ ਦੀ ਹਨਾ, ਉਹਨਾਂ ਨੂੰ ਭੁੱਖ ਲੱਗੀ ਹੈ, ਤੂੰ ਨਿੱਕੀ ਜਿਹੀ ਕੁੜੀ ਵੱਲ ਵੇਖ। ਹੁਣ ਮੈਂ ਚੱਲ ਕੋਈ ਨਹੀਂ, ਪਕਾ ਕੇ ਤੁਹਾਨੂੰ ਮੈਂ ਦੇ ਦਿੰਦੀ ਆ। ਮੈਂ ਕਿਹੜਾ ਕੋਈ ਗਲਤ ਕੀਤਾ ਵਾ?
ਉਹ ਤੇ ਮੈਂ ਆਪ ਕਹਿਣ ਡਈ ਆ, ਪਰ ਭਾਬੀ ਮੇਰੇ ਨਾਲ ਤੇ ਤੂੰ ਕਰਾਉਂਦੀ ਨਹੀਂ ਆ ਕੰਮ।
ਉਹ ਯਾਰ, ਕਰਾਉਣੀ ਤੇ ਸਹੀ ਆ, ਤੁਹਾਨੂੰ ਜਿੰਨਾ ਮਰਜ਼ੀ ਕਰ ਲਓ।
ਆ ਕੱਲਾ ਝਾੜੂ ਲਾ ਕੇ ਤੇ ਤੂੰ ਬਹਿ ਜੰਨੀ ਆ, ਸਾਰਾ ਕੰਮ ਮੈਂ ਕਰਦੀ ਆ।
ਹਾਏ, ਫੁਲਕੇ ਵੀ ਤੇ ਪਕਾਏ ਆ ਨਾ।
ਉੱਤੋਂ ਮੈਂ ਮੰਮੀ ਪੜ੍ਹਨਾ ਵੀ ਹੁੰਦਾ ਵਾ, ਹੁਣ ਕਿੱਦਾਂ ਕਹਿਣ ਡਈ ਮੈਂ ਰੋਟੀਆਂ ਪਕਾ ਕੇ ਦਿੰਨੀ।
ਮੈਨੂੰ ਪਤਾ ਵਾ ਤੇਰੇ ਨਾਲ ਜਿੱਦਬਾਜ਼ੀਆਂ ਕਰਦੀ ਆ ਤੇ ਇਹਦੀ ਬੜੀ ਹੇਜਲੀ ਬਣੀ ਆ। ਆ ਵੱਜੂਗੀ ਲੱਤਾਂ ਤੇ ਤੇਰੀਆਂ ਦੇ ਵਿੱਚ ਆ ਤੇਰੀਆਂ ਮੈਂ ਲੱਤਾਂ ਭੰਨਨੀ ਆ ਫੜ ਕੇ।
ਮੰਮੀ, ਕੀ ਕਰਨ ਦੇ ਹੋ ਤੁਸੀਂ?
ਕੀ ਕਰਨਾ ਵਾ? ਇਹਨੂੰ ਤੇ ਮੈਂ ਮੱਤ ਦੇ ਹੀ ਲੈਣੀ ਅੱਜ।
ਹੱਦ ਹੋ ਗਈ ਮੰਮੀ ਤੁਹਾਡੇ ਵਾਲੀ ਵੀ।
20 22 ਦਿਨ ਹੋ ਗਏ ਇਹਨੂੰ ਮੰਜੇ ਤੇ ਬੈਠੀ ਨੂੰ, ਹੈ? ਮੈਂ ਕਿਹਾ ਅੱਜ ਉੱਠਦੀ ਆ, ਕੱਲ ਉੱਠਦੀ ਆ, ਉੱਠਣ ਦਾ ਨਾਂ ਹੀ ਲੈਂਦੀ। ਅੱਜ ਉੱਠ ਕੇ ਬਹਿ ਕੇ ਡਰਾਇੰਗ ਰੂਮ 'ਚ ਰੋਟੀਆਂ ਭਾਲਣ ਡਈ ਆ। ਨਾ ਤੈਨੂੰ ਮੈਂ ਪ੍ਰਸ਼ਾਦੇ ਲਾ ਕੇ ਦਿੰਨੀ ਗਰਮ ਗਰਮ, ਹੈ?
ਤੇ ਮੰਮੀ, ਮੇਰੇ ਕੋਲ ਨਹੀਂ ਹੋਣ ਡਿਆ ਤੇ ਮੈਂ ਦੱਸ ਮੈਂ ਕੀ ਕਰਾਂ ਹੁਣ?
ਮਾਰ ਮਾਰ ਕੇ ਤੇਰੀਆਂ ਲੱਤਾਂ ਨੂੰ ਦੋਹਰੀਆਂ ਟਾਕੀਆਂ ਤੇ ਆਖੀ।
ਭਾਬੀ, ਹੁਣ ਕਰਿਆ ਕਰ। ਭਾਬੀ, ਕਿੰਨੇ ਦਿਨ ਹੋ ਗਏ ਆ ਅਸੀਂ ਬੈੱਡ ਤੇ ਰੋਟੀ ਦੇਣ ਡਿਆ, ਹੁਣ ਤੁਸੀਂ ਆਪੇ ਕੰਮ ਕਰਕੇ ਖਾ ਲਿਆ ਕਰੋ ਹਾਂ।
ਤੇ ਮੰਮੀ, ਤੁਹਾਨੂੰ ਵੀ ਮੈਂ ਕਿਹਾ ਜਿਹੜੇ ਰੀਤੀ ਰਿਵਾਜ ਕਰਨੇ ਕਰ ਲਓਗਾ ਤੁਸੀਂ ਵੀ, ਤੇ ਆਪੇ ਉਹ ਵੀ ਕੰਮ ਕਰ ਲਿਆ ਕਰਨ। ਉਹ ਕਿਹੜੇ ਨਾ ਕਰਦੇ ਨੇ।
ਤੈਨੂੰ ਮੈਂ ਪਹਿਲਾਂ ਵੀ ਕਿਹਾ ਸੀ ਨਾ ਕਿ ਤੂੰ ਬਹੁਤੀ ਸਿਆਣੀ ਨਾ ਹੀ ਬਣ ਤੇ ਚੰਗੀ ਗੱਲ ਵਾ। ਆਪਣੇ ਕੰਮ ਨਾਲ ਮਤਲਬ ਰੱਖਿਆ ਕਰ ਤੇ ਮੇਰੀ ਗੱਲਾਂ 'ਚ ਦਖਲਅੰਦਾਜ਼ੀ ਨਾ ਹੀ ਕਰ, ਚੰਗੀ ਰਹਿ ਜਾਏਗੀ। ਕਿੱਦਾਂ ਮੂੰਹ ਬਣਾ ਕੇ ਜਾਂਦੀ ਆ। ਨੀ ਤੂੰ ਮੈਨੂੰ ਦੱਸ, ਤੂੰ ਕਿਉਂ ਭੂਏ ਚੜ ਗਈ ਇੰਨੀ, ਹੈ?
ਤੇ ਦੱਸ ਮੰਮੀ, ਜਦੋਂ ਮੇਰੇ ਕੋਲ ਕੰਮ ਹੋ ਜਾਊਗਾ ਤੇ ਮੈਂ ਆਪੇ ਕਰ ਲਿਆ ਕਰੂੰਗੀ।
ਆ ਵੇਖ ਲਾ।
ਹੋ ਤੇ ਗਈ ਭਾਬੀ ਹੁਣ ਕੰਮ ਜੋਗੀ ਤੂੰ।
ਨਾ ਆਪਾਂ ਨਿਆਣੇ ਨਹੀਂ ਜੰਮੇ, ਹੈ? ਸਾਡੀ ਸੱਸ ਨੇ ਤੁਹਾਨੂੰ ਕਦੀ 10 ਦਿਨ ਨਹੀਂ ਮੰਜੇ ਤੇ ਬਹਿਣ ਦਿੱਤਾ ਤੇ ਆਪੇ ਸ਼ਰਮ ਆਉਂਦੀ ਹੁੰਦੀ ਸੀ, ਉੱਠ ਕੇ ਆਪਣੇ ਪਕਾ ਕੇ ਤੇ ਖਾਈਏ ਹੁਣ, ਠੀਕ ਆ ਨਾ?
ਤੇ ਦੱਸ ਮੰਮੀ, ਅੱਗੇ ਮੈਂ ਸਾਰਾ ਕਰਦੀ ਫਿਰਦੀ ਹੁੰਨੀ ਹਾਂ ਨਾ, ਨਹੀਂ ਹੁਣ ਮੇਰੇ ਕੋਲ ਉੱਠਿਆ ਜਾਂਦਾ, ਮੈਂ ਦੱਸ ਕੀ ਕਰਾਂ?
ਆਹੋ, ਤੇ ਹੁਣ ਤੂੰ ਹੋ ਗਈ ਆ ਕੰਮ ਚੋਰ ਵੀ ਮਜੇ ਨਾਲ ਲੰਗਰ ਪ੍ਰਸ਼ਾਦਾ ਮਿਲਣ ਡਿਆ ਵਾ ਤੇ ਛਕੀ ਜਾਓ, ਠੀਕ ਆ ਨਾ?
ਭਾਬੀ ਨੂੰ ਹੁਣ ਮੰਮੀ ਵਿਹਲੇ ਰਹਿਣ ਦੀ ਆਦਤ ਪੈ ਗਈ ਆ।
ਉਹ ਤੇ ਮੈਂ ਰੋਣ ਡਈ ਆ।
ਰਮਨ, ਤੂੰ ਕਿੱਦਾਂ ਦੀਆਂ ਗੱਲਾਂ ਕਰਦੀ ਹੈ ਕਿ ਮੈਂ ਕਰਦੀ ਨਹੀਂ ਕੰਮ ਸਾਰਾ?
ਚੱਲ ਭਾਬੀ, ਹੁਣ ਰੋਟੀ ਪਕਾ ਕੇ ਤੇ ਖਾ ਸਕਣੀ, ਹੋਰ ਕੁਛ ਨਹੀਂ ਤੇ।
ਮੇਰੀ ਗੱਲ ਸੁਣ ਲੈ ਨੀ ਧਿਆਨ ਨਾਲ, ਚੁੱਪ ਕਰਕੇ ਨਾ ਬੰਦਿਆਂ ਨੂੰ ਰਸੋਈ 'ਚ ਜਾ ਕੇ ਤੇ ਲੰਗਰ ਪਾ ਕੇ ਖਾਇਆ ਕਰ ਆਪਣਾ। ਆਪਾਂ ਠੇਕਾ ਨੀ ਗਾ ਲਿਆ ਤੇਰਾ ਸਾਰੀ ਉਮਰ ਦਾ।
ਆਪਣੀ ਪਕਾ ਲਿਆ ਕਰ, ਚੱਲ ਤੂੰ ਆਪਣੀ ਪਕਾ ਕੇ ਤੇ ਖਾ ਲਿਆ ਕਰ।
ਪਰ ਮੰਮੀ ਜੀ, ਥੋੜਾ ਜਿਹਾ ਰਹਿਮ ਕਰ ਲਿਆ ਕਰੋ ਕਿ ਕੀ ਹਾਲ ਆ, ਮੇਰੇ ਕੋਲ ਨਹੀਂ ਤੁਰਿਆ ਜਾਂਦਾ ਅਜੇ।
ਵੇਖਾਂ, ਗੱਲਾਂ ਤੇ ਐਉਂ ਕਰਦੀ ਜਿੱਦਾਂ ਪਤਾ ਨਹੀਂ ਕਿੰਨੀ ਕੁ ਔਖੀ ਹੁੰਦੀ ਆ, ਹੈ? ਮੰਜੇ ਤੇ ਤੇਰੇ ਦੰਦ ਨਿਕਲਦੇ ਹੁੰਦੇ ਉੱਥੇ ਬੈਠੀ ਤੇ ਸਨੀ ਦੇ ਨਾਲ, ਉਹ ਤੇ ਸਾਰਾ ਦਿਨ ਹਿੜ ਹਿੜ ਕਰਦੀ ਰਹਿੰਦੀ ਆ ਤੇ ਲੰਗਰ ਖਾਣ ਲੱਗੀ ਨੂੰ ਪੀੜ ਹੋਣ ਡੈ ਪੈਂਦੀ ਆ।
ਚੱਲ ਹੁਣ ਠੀਕ ਆ, ਚੰਗੀ ਭਲੀ ਹੋ ਗਈ ਹੁਣ ਭਾਬੀ।
ਆ ਮਾਰ ਕੇ ਨਾ ਲੱਤਾਂ ਤੇ ਤੇ ਲੱਤਾਂ ਸਜਾ ਦੂੰਗੀ ਤੇਰੀਆਂ ਮੈਂ। ਚੁੱਪ ਕਰਕੇ ਤੇ ਜਾ ਕੇ ਲੰਗਰ ਪਾ ਕੇ ਖਾ, ਗੱਲਾਂ ਨਾ ਕਰ ਮੇਰੇ ਨਾਲ ਬਹੁਤੀਆਂ।
ਤੇ ਅਮਨ ਵੀ ਹੋਰ ਕਹਿਣ ਡਈ ਨਾ ਵੀ ਤੇ ਕਰ ਲਓ ਰੀਤੀ ਰਿਵਾਜ ਜਿਹੜੇ ਤੁਸੀਂ ਕਰਨੇ ਆ।
ਆ ਵੇਖ ਲਾ, ਕਾਹਦੇ ਰੀਤੀ ਰਿਵਾਜ ਕਰਾਂ? ਕਿੱਡਾ ਮੁੰਡਾ ਜੰਮਿਆ ਤੇ ਤੇਰੇ ਰੀਤੀ ਰਿਵਾਜ ਕਰਾਂ ਮੈਂ? ਚੁੱਪ ਕਰਕੇ ਤੇ ਚੌਂਕੇ ਚੜ ਜਾ ਬੰਦਿਆਂ ਵਾਂਗੂ, ਰੀਤੀ ਰਿਵਾਜ ਲੱਭਦੀ ਫਿਰਦੀ ਆ। ਹੋਰ ਨਾ ਕੁਛ ਸੁਣ ਲਈ ਮੇਰੇ ਕੋਲ।
ਚੱਲ ਮੰਮੀ, ਏਦਾਂ ਨਹੀਂ ਕਹੀਦਾ, ਮੁੰਡਾ ਜੰਮਿਆ। ਕਰ ਦੋ ਜੋ ਕਹਿਣ ਦੇ ਉਹ ਰਸਮ ਰੁਸਮ।
ਤੂੰ ਵੀ ਚੁੱਪ ਕਰ, ਤੇਰੇ ਵਾਜੂ ਇੱਕ। ਤੇ ਨੀ ਮੈਂ ਕਿਹਾ ਮੇਰੀ ਗੱਲ 'ਚ ਬੋਲਿਆ ਨਾ ਕਰ।
ਠੀਕ ਹੈ ਮੰਮੀ ਆ।
ਤੂੰ ਮੇਰਾ ਬੂਥਾ ਕੀ ਵੇਖਣ ਡਈ ਹੁਣ? ਜਾਂ ਦਫਾ ਹੋ ਕਰ ਜਾ ਕੇ ਕੰਮ। ਕਿੱਦਾਂ ਮੂੰਹ ਬਣਾ ਬਣਾ ਕੇ ਵਹਿੰਦੀ ਆ, ਜਿੱਦਾਂ ਪਤਾ ਨਹੀਂ ਕੀ ਚੁੱਕ ਲਿਆ ਹੁੰਦਾ ਇਹਦਾ ਮੈਂ। ਕੰਮ ਕਰਨ ਨੂੰ ਤਾਂ ਸਾਰੀਆਂ ਮਰ ਜਾਂਦੀਆਂ ਵਾ, ਕਿਸੇ ਦਾ ਜੀ ਨਹੀਂ ਕਰਦਾ ਚੌਂਕੇ 'ਚ ਵੜਨ ਨੂੰ। ਕਿੱਡੀ ਅੱਤ ਚੁੱਕੀ ਇਹਨਾਂ ਨੇ। ਆ ਨਵ ਕਿੱਥੇ ਗਈ ਆ? ਇਹਦੀ ਗੁੱਤ ਨੂੰ ਤਾਂ ਵਲ ਮੈਂ ਦਿੰਨੀ ਆ ਨਾ, ਜਿਹੜੀ ਇਹ ਹਿਜਰੀ ਬਣੀ ਇਹਦੀ।
ਮੰਮੀ ਵਾਲੀ ਵੀ ਨਾ ਹੱਦ ਹੀ ਹੋਈ ਹੈ, ਬੰਦਾ ਨਿੱਕੀ ਜਿਹੀ ਨਿਆਣੀ ਨੂੰ
ਨਾ ਲਿਆ ਦੇ ਦੇ ਫੜਾ ਦੇ, ਮੈਂ ਤੇਰੇ ਭਾਈ ਨੂੰ ਫੜਾ ਕੇ ਤੇ ਖਾ ਲੈਂਦੇ ਰੋਟੀ।
ਨੀ ਤੂੰ ਇੱਧਰ ਆ ਹਾਂ ਜਰਾ, ਤੈਨੂੰ ਤੇ ਮੈਂ ਮੱਤ ਦਿੰਨੀ ਆ ਨਾ, ਜਿਹੜੀ ਤੂੰ ਹੇਜਲੀ ਬਣਦੀ ਫਿਰਨੀ ਉਹਦੀ ਕਾਲੀ ਦੀ।
ਮੰਮੀ, ਆਪ ਲਾ ਕੀ ਗੱਲ ਹੋਈ? ਹੱਥੀ ਪੈਣ ਵਾਲਾ ਕੀ ਕੰਮ ਹੋਇਆ ਤੁਹਾਡਾ?
ਇਹੋ ਹੀ ਗੱਲ ਹੋਣੀ ਆ ਹੁਣ। ਜਦੋਂ ਜ਼ੁਬਾਨ ਨਾਲ ਨੀ ਨਾ ਮੰਨਦਾ ਧੀ ਪੁੱਤ, ਫਿਰ ਉਹਦੇ ਹੱਥੀਂ ਪੈਣਾ ਪੈਂਦਾ ਵਾ, ਠੀਕ ਆ ਨਾ?
ਤੇ ਮੈਂ ਕੀ ਗਲਤ ਕੀਤਾ ਵਾ? ਉਹਨਾਂ ਦਾ ਤੇ ਮੈਨੂੰ ਵੀ ਨਹੀਂ ਹੈਗਾ। ਮੈਂ ਕਿਹਾ ਚਲ ਨਿੱਕੀ ਜਿਹੀ ਨਿਆਣੀ ਆ ਵਿਚਾਰੀ, ਭੁੱਖੀ ਰਹੇਗੀ ਉਹ।
ਤੂੰ ਨਿਆਣੀ ਦਾ ਘੱਟ ਹੀ ਤਰਸ ਕਰ, ਉਹਦੇ ਹੱਥ ਵੀ ਨਹੀਂ ਕੰਮ ਕਰਦੇ, ਆਪ ਨਹੀਂ ਪਾ ਕੇ ਖਾ ਸਕਦੀ? ਕਿੱਡਾ ਕੰਮ ਫੜਿਆ ਇਹਨੇ। ਤੇ ਨਾਲੇ ਤੂੰ ਏਡਾ ਹੇਜ ਨਾ ਹੀ ਜਗਾ ਤੇ ਚੰਗੀ ਗੱਲ ਵਾ। ਜੇ ਤੇਰੇ ਮੈਂ ਡੈਡੀ ਨੇ ਇੱਕ ਵਾਰੀ ਫੋਨ ਕਰਤਾ ਨਾ, ਮੱਤ ਦੇ ਦੇਣੀ ਤੈਨੂੰ ਉਹਨਾਂ ਨੇ।
ਤੇ ਨਹੀਂ, ਤੁਸੀਂ ਫੋਨ ਕਰ ਹੀ ਲਾਓ ਹਾਂ ਮੇਰੇ ਡੈਡੀ ਨੂੰ। ਉਹਨਾਂ ਨੇ ਤੁਹਾਨੂੰ ਕਹਿ ਕੇ ਦਿੱਤਾ ਵਾ ਵੀ ਕੁੜੀ ਕੋਈ ਕਹੇਗੀ ਤੇ ਮੈਨੂੰ ਦੱਸ ਦਿਓ। ਤੇ ਜਦੋਂ ਮੈਂ ਤੁਹਾਡੀਆਂ ਦੱਸੀਆਂ ਨਾ ਉਹਨਾਂ ਨੂੰ ਵੀ ਆਹ ਕੁਝ ਕਰਦੀ ਮੇਰੀ ਸੱਸ, ਤੇ ਤੁਹਾਨੂੰ ਵੀ ਪਤਾ ਲੱਗ ਜਾਏਗਾ ਇੱਕ ਵਾਰੀ ਵੀ ਕੀ ਕਰ ਸਕਦੇ ਨੇ ਉਹ।
ਨਾ ਦੱਸ ਕੀ ਕਰਦੀ ਆ? ਤੈਨੂੰ ਤੇ ਪੁੱਤ ਪੁੱਤ ਧੀਏ ਧੀਏ ਕਹਿ ਕੇ ਮੇਰੀ ਜ਼ੁਬਾਨ ਥੱਕ ਜਾਂਦੀ ਆ, ਅਜੇ ਵੀ ਗੱਲਾਂ ਕਰਦੀ ਆ। ਫਿਰ ਮੈਂ ਦੱਸੂਗੀ ਨਾ ਵੀ ਮੇਰੇ ਆਖੇ ਨਹੀਂ ਲੱਗਦੀ।
ਨਹੀਂ, ਤੁਸੀਂ ਦੱਸ ਲਓ, ਕਰੋ ਫੋਨ, ਮੈਂ ਲਾ ਕੇ ਦੇਵਾਂ ਤੁਹਾਨੂੰ?
ਕਰ ਲੂੰਗੀ ਮੈਂ, ਤੇਰੇ ਫੋਨ ਦੀ ਮੈਨੂੰ ਲੋੜ ਨਹੀਂ ਗੀ, ਹੈਗਾ ਨੰਬਰ ਮੇਰੇ ਕੋਲ, ਠੀਕ ਆ ਨਾ? ਜ਼ੁਬਾਨ ਕਿੱਦਾਂ ਚੱਲਦੀ ਕੈਂਚੀ ਵਾਂਗੂ। ਆਪਣੀ ਜ਼ੁਬਾਨ ਕੰਟਰੋਲ ਵਿੱਚ ਕਰ ਲਾ, ਨਹੀਂ ਤੇ ਮੇਰੇ ਤੋਂ ਬੁਰਾ ਕੋਈ ਨਹੀਂ। ਉਹ ਮੂੰਹ ਵੇਖ ਕਿੱਦਾਂ ਬਣਾਉਂਦੀ ਆ।
ਤੇ ਮੰਮੀ, ਮੂੰਹ ਬਣਾਵਾ ਨਾ, ਤੁਹਾਡਾ ਕੋਈ ਕੰਮ ਚੰਗਾ ਵਾ ਹੱਥੀਂ ਪੈਣ ਵਾਲਾ? ਇਹੋ ਜਿਹੇ ਕੰਮ ਨਾ ਕਰਿਆ ਕਰੋ, ਨਹੀਂ ਤੇ ਹੱਥ ਮੈਨੂੰ ਵੀ ਚੁੱਕਣਾ ਆਉਂਦਾ, ਫਿਰ ਤੁਸੀਂ ਆਪਣੀ ਵਾਰੀ ਔਖੇ ਹੋਣਾ ਵਾ।
ਅੱਛਾ, ਜ਼ੁਬਾਨ ਦੇ ਨਾਲ ਨਾਲ ਹੱਥ ਵੀ ਚੱਲਣਗੇ ਤੇਰੇ ਨਾ, ਮੈਨੂੰ ਵੱਢਣੇ ਵੀ ਆਉਂਦੇ ਆ, ਠੀਕ ਆ ਨਾ? ਫਿਰ ਤੁਰੀ ਫਿਰੇਂਗੀ ਟੁੰਡ ਲੈ ਕੇ, ਜਿਹੜੀ ਤੂੰ ਉਹਦੇ ਪਿੱਛੇ ਲੱਗੀ ਆ। ਲੱਲੀ ਜੋ ਲੈਣਾ ਉਹਦੇ ਕੋਲ।
ਮੰਮੀ, ਤੁਸੀਂ ਤਾਂ ਐਵੇਂ ਜਾਣਬੁੱਝ ਕੇ ਜਿੱਦਾਂ ਕਰਦੇ ਹੋ। ਮੈਂ ਮੰਨਦੀ ਉਹਨਾਂ ਨਾਲ ਕਰਨੀਆਂ ਬਣਦੀਆਂ ਨੇ ਤੁਹਾਡੀਆਂ, ਨਿੱਕੀ ਜਿਹੀ ਨਿਆਣੀ ਦਾ ਕੀ ਕਸੂਰ ਆ?
ਨਿਆਣੀ ਵੀ ਤੇ ਉਹਦੀ ਆ ਨਾ, ਠੀਕ ਆ ਨਾ?
ਸਾਡੀ ਕੁਝ ਨਹੀਂ ਲੱਗਦੀ ਉਹ।
ਆ ਲੱਗਦੀ ਆ ਸਾਡੀ, ਮੈਨੂੰ ਤੇ ਵੇਖ ਕੇ ਗੁੱਸਾ ਚੜ ਜਾਂਦਾ ਵਾ। ਬਹੁਤਾ ਤੇ ਹੇਜ ਨਾ ਜਗਾ, ਵੱਡੀ ਹੇਜਦੀ ਉਹਦੀ ਬਣੀ ਫਿਰਦੀ ਆ। ਜੇ ਅੱਜ ਤੋਂ ਬਾਅਦ ਮੈਨੂੰ ਪਤਾ ਲੱਗਾ ਨਾ ਵੀ ਤੂੰ ਉਹਨੂੰ ਇਹ ਗੱਲ ਕਹੀ ਆ ਵੀ ਤੂੰ ਬਹਿ ਜਾ ਮੰਜੀ ਤੇ ਮੈਂ ਤੈਨੂੰ ਰੋਟੀਆਂ ਪਕਾ ਕੇ ਦਿੰਨੀ ਆ, ਤੇ ਵੇਖੀ ਫਿਰ ਮੈਂ ਤੇਰਾ ਹਾਲ ਕੀ ਕਰਨੀ ਆ। ਤਿੰਨੇ ਟਾਈਮ ਘਰ ਦਾ ਲੰਗਰ ਤੂੰ ਹੀ ਪਕਾਵੇਂਗੀ ਫਿਰ, ਇਹ ਸੋਚ ਲਾ।
ਅੱਗੇ ਕਿਹੜਾ ਮੈਂ ਨਹੀਂ ਕਰਦੀ ਹੈਗੀ, ਅੱਗੇ ਵੀ ਤੇ ਕਰਦੀ ਆ ਸਾਰਾ।
ਕੀ ਕਰਦੀ ਆ ਤੂੰ ਸਾਰਾ ਦਿਨ? ਹੁਣ ਅਮਨ ਵਿਚਾਰੀ ਨੂੰ ਡਾਈ ਰੱਖਣੀ ਆ, ਕੁੜੀ ਸਾਰਾ ਦਿਨ ਰੁੱਲ ਜਾਂਦੀ ਕੰਮ ਕਰਦੀ, ਨਾਲੇ ਉਹ ਪੜ੍ਹਦੀ ਆ, ਨਾਲੇ ਉਹ ਕੰਮ ਕਰਦੀ ਆ, ਮੈਂ ਕਿਹੜੀ ਵੇਂਦੀ ਨਹੀਂ।
ਆਹੋ, ਉਹਦਾ ਦਿਖਦਾ ਤੁਹਾਨੂੰ, ਸਾਡਾ ਕੀਤਾ ਨਹੀਂ ਨਾ ਲੱਭਦਾ ਹੈਗਾ।
ਸਭ ਕੁਛ ਕੀਤਾ ਹੁੰਦਾ।
ਆਪਣੇ ਧੀਆਂ ਪੁੱਤਾਂ ਦਾ ਸਾਰਿਆਂ ਨੂੰ ਲੱਭਦਾ ਵਾ।
ਹਾਂ,
ਅਸੀਂ ਤੇ ਬਗਾਨੀਆਂ ਵਾ, ਅਸੀਂ ਥੋੜੀ ਤੁਹਾਨੂੰ ਚੰਗੀਆਂ ਲੱਗਦੀਆਂ ਵਾ। ਉਹਨੇ ਤੇ ਗਲਾਸ ਵਿੱਚ ਚੁੱਕ ਕੇ ਰੱਖਦਾ, ਤੁਹਾਨੂੰ ਉਹ ਵੀ ਦਿਖ ਜਾਣਾ ਵਾ।
ਜੇ ਤੈਨੂੰ ਜ਼ੁਬਾਨ ਨਾ ਚਲਾਵੇਂ ਤੇ ਫਿਰ ਨਹੀਂ ਚੰਗੀ। ਆਪਣਾ ਵੀ ਦਿਮਾਗ ਖਰਾਬ ਕਰਨੀ ਆ ਤੇ ਮੇਰਾ ਵੀ ਖਰਾਬ ਕਰਨੀ ਆ। ਚੁੱਪ ਕਰਕੇ ਨਹੀਂ ਬੈਠਾ ਜਾਂਦਾ ਤੇਰੇ ਕੋਲ।
ਤੇ ਮੰਮੀ, ਤੁਸੀਂ ਕਿਹੜਾ ਘੱਟ ਹੋ? ਤੁਸੀਂ ਸਿਆਣੇ ਬਿਆਣੇ ਹੋ, ਤੁਹਾਨੂੰ ਨਹੀਂ ਪਤਾ ਲੱਗਦਾ।
ਵੇਖਾਂ, ਮੈਂ ਅਜੇ ਵੀ ਕਹਿਣ ਡਈ ਵੀ ਅਜੇ ਵੀ ਚੁੱਪ ਕਰ ਜਾ, ਅਜੇ ਵੀ ਚੁੱਪ ਕਰ ਜਾ, ਪਰ ਨਾ, ਤਾਂ ਨੂੰ ਚੜਦੀ ਜਾਣ ਡਈ ਆ।
ਚੰਗਾ, ਠੀਕ।
ਮੇਰਾ ਜੀ ਕਰਦਾ ਕਿ ਬੂਥਾ ਜਿਹਾ ਮਾਰਾਂ ਚਪੇੜ ਵੱਟ ਕੇ ਤੇ ਸਿੱਧੀ ਕਰਦਾ ਇੱਕ ਵਾਰੀ ਫੜ ਕੇ ਇਹਨੂੰ। ਹੱਦ ਹੀ ਹੋਈ ਆ। ਆ ਕਾਲੀ ਨੇ ਤਾਂ ਦਿਮਾਗ ਖਰਾਬ ਕਰਕੇ ਰੱਖਿਆ, ਸਾਰੇ ਘਰ ਦਾ ਮਾਹੌਲ ਇਹਨੇ ਕੱਲੀ ਨੇ ਖਰਾਬ ਕੀਤਾ ਵਾ। ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਕਿਹੜੇ ਖੂਹ ਛਾਲ ਮਾਰਦਾ ਮੈਂ।
ਉਹ ਮੇਰੀ ਸੰਨੀ ਗੱਲ ਸੁਣ ਪੁੱਤ, ਸਾਰੇ ਆਲੇ ਦੁਆਲੇ ਲਾਗੇ ਕਣਕ ਬੀਜ ਲਈ ਆ, ਆਪਣੀਆਂ ਪੈਲੀਆਂ ਚਾਰ ਪੰਜ ਰਹਿ ਗਈਆਂ ਸਾਡੀਆਂ ਥੱਲੇ ਆ, ਤੇ ਉਹਨਾਂ ਦਾ ਕੋਈ ਹੱਲ ਕਰੋ। ਹੈਂ, ਨਾਲ ਪਿੰਦਰ ਨੂੰ ਲੈ ਜਾ।
ਨਹੀਂ, ਬੀਜਣੀ ਆ ਕਣਕ, ਬੀਜਦੇ ਆ, ਕੋਈ ਨਹੀਂ।
ਹਾਂ, ਆਹੋ।
ਮੈਂ ਕਿਹਾ ਮਾੜਾ ਜਿਹਾ ਵੇਖ ਲਈਏ ਕੰਮ, ਕਿਹਾ ਸੀ ਪਿੰਦਰ ਨੂੰ ਕੋਈ ਪਤਾ ਨਹੀਂ ਕੀਤਾ ਕਿ ਨਹੀਂ ਉਹਨੇ।
ਉਹ ਤੁਹਾਨੂੰ ਪਤਾ ਹੋਊਗਾ।
ਆਹ।
ਹਾਂ।
ਮੈਂ ਰੋਟੀ ਖਾ ਲਵਾਂ।
ਚਲੋ ਖਾ ਲਓ।
ਠੰਡ ਬੜੀ ਓ, ਐਵੇਂ ਬਾਹਰ ਨਾ ਕੱਢਿਆ ਕਰੋ ਬਹੁਤਾ ਇਹਨੂੰ।
ਬਾਹਰ ਕੀ ਡੈਡੀ ਕੱਢਣੀ ਆ, ਵੇਖ ਲਓ ਸਵੇਰ ਦੀ ਅੰਦਰ ਵੜੀ ਆ ਤੇ ਟਾਈਮ ਵੇਖ ਲਓ ਕੀ ਹੋ ਗਿਆ। ਨਾ ਕਿਸੇ ਨੇ ਰੋਟੀ ਪੁੱਛੀ ਤੇ ਨਾ ਕਿਸੇ ਨੇ ਚਾਹ ਪੁੱਛੀ, ਤੇ ਹੁਣ ਆਪ ਲੱਗੀ ਉਹ ਖਾਣ।
ਓ ਯਾਰ ਮੈਂ ਕੀ ਕਰਾਂ, ਤੇਰੇ ਹੁੰਦਿਆਂ ਸਮਝਾ ਸਮਝਾ ਕੇ ਨਾ ਦਿਮਾਗ ਦੀਆਂ ਨਾ ਨਾੜਾਂ ਫਟ ਚੱਲੀਆਂ ਵਾ, ਤੇ ਕੀ ਕਰਾਂ ਮੈਂ ਵੀ ਯਾਰ।
ਯਾਰ ਦੱਸੋ ਫਿਰ ਹੁਣ ਮੈਂ ਕੀ ਕਰਨਾ, ਤੁਸੀਂ ਮੈਨੂੰ ਦੱਸ ਦਿਓ ਨਾ ਫਿਰ। ਉਹ ਮੈਨੂੰ ਕਹਿੰਦੀ ਆ, ਦੱਸੋ ਮੈਂ ਕਿੱਧਰ ਜਾਵਾਂ?
ਮੈਂ ਮਾਂ ਤੇਰੀ ਨੂੰ ਸਵੇਰੇ ਕਿਹਾ ਸੀ, ਮੈਂ ਕਿਹਾ ਉਹ ਕਹਿਣ ਡਿਆ ਮੈਨੂੰ ਅੱਡ ਕਰ ਦੇ।
ਆਹੋ।
ਠੀਕ ਨੀ? ਮੈਂ ਕਿਹੜੀ ਗੱਲ ਦਾ ਲੁਕਾ ਰੱਖਣਾ ਵੀ ਮੈਂ ਕਿਹੜੀ ਗਾੜੀ ਜਾ ਕੇ ਗੱਲ ਨਹੀਂ ਕਰਦਾ, ਤੈਨੂੰ ਸਾਰੀ ਗੱਲ ਦਾ ਪਤਾ ਹੀ ਹੈ, ਠੀਕ ਨੀ? ਤੇ ਮੈਂ ਉਹਨੂੰ ਕਿਹਾ ਤੇ ਹੈਗਾ ਸੀ ਤੇ ਉਹ ਹੋਰ ਹੀ ਕਰਨ ਲੱਗ ਪਈ, ਇਸ ਤਰ੍ਹਾਂ ਉਹ ਆ ਜੇ ਆ, ਲੋਕੀ ਸਾਨੂੰ ਕੀ ਆਖਣਗੇ ਇਸ ਤਰ੍ਹਾਂ ਕਰਕੇ।
ਲੋਕੀ ਆਖਣਗੇ ਤੇ ਜਿਹੜਾ ਤੁਸੀਂ ਕਹਿੰਦੇ ਹੋ ਰੋਜ਼, ਮੈਂ ਕਹਿੰਦਾ ਵਾ ਡੈਡੀ ਕਰਨਾ ਪੈਣਾ ਹੀ ਆ ਤੁਹਾਨੂੰ। ਮੈਂ ਕਹਿੰਦਾ ਅੰਦਰ ਵੜ ਕੇ ਚੁੱਪ ਕਰਕੇ ਨਾ ਸਹਿਮਤੀ ਨਾਲ ਕਰ ਦਿਓ, ਫਿਰ ਲੋਕਾਂ ਨੂੰ ਵੀ ਪਤਾ ਲੱਗਣਾ ਜਦੋਂ ਹੋਵਾਂਗੇ ਤੇ ਫਿਰ ਕੀ ਫਾਇਦਾ।
ਉਹ ਯਾਰ ਉਹਨੂੰ ਮੈਂ ਤਾਂ ਸਵੇਰੇ ਗੱਲ ਬਥੇਰੀ ਕਹੀ ਸੀ, ਮੈਂ ਕਿਹਾ ਅੱਡ ਕਰਨੇ ਧੀ ਪੁੱਤ ਏਡੇ ਸੌਖੇ ਨਹੀਂਗੇ, ਠੀਕ ਨੀ? ਤੇ ਇਹ
ਮੰਮੀ ਦੇ ਕੰਮ ਹੀ ਇਦਾਂ ਦੇ, ਕੀ ਕਰੀਏ ਫਿਰ?
ਮੈਂ ਇਹ ਕੋਈ ਅਕਲਮੰਦੀ ਥੋੜੀ ਹੈ, ਠੀਕ ਨੀ? ਤੇ ਪਰ ਹੁਣ ਯਾਰ ਅਸੀਂ ਵੀ ਜ਼ਮਾਨੇ 'ਚ ਰਹਿਣਾ ਵਾ, ਸ਼ਰਮ ਆਉਂਦੀ ਹੈ ਗੋਡੇ ਗੋਡੇ ਵੀ ਕਿੱਡਾ ਕੁ ਤਗੜਾ ਪਰਿਵਾਰ ਸੀ ਜਿਹੜਾ ਹੈ ਅੱਡ ਕਰਕੇ ਉਹ ਮਾਰਿਆ ਇਹਨੇ।
ਇਹ ਹੁਣ ਮੰਮੀ ਨੂੰ ਚਾਹੀਦਾ ਸੋਚਣਾ। ਹੁਣ ਉਹਨੂੰ ਨਵ ਨੂੰ ਵੀ ਮਨਾ ਕਰਤਾ ਵਾ, ਅਮਨ ਨੂੰ ਵੀ ਮਨਾ ਕਰਤਾ ਵਾ ਵੀ ਇਹਦੇ ਲਾਗੇ ਨਹੀਂ ਜਾਣਾ ਅੰਦਰ।
ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਕੁੜੀ ਦਾ ਕਿਉਂ ਡਈ ਬੇੜਾ ਗਰਕ ਕਰਨਾ ਹੈ। ਉਹਨੇ ਬਗਾਨੇ ਘਰ ਜਾਣਾ ਵਾ, ਜੋ ਆਦਤਾਂ ਉਹਨੂੰ ਇੱਥੇ ਪੈ ਗਈਆਂ ਨਾ, ਉਹੀ ਆਦਤਾਂ ਉਹਨੂੰ ਗਾੜੀ ਪਈਆਂ ਰਹਿਣੀਆਂ।
ਉਹਦਾ ਜ਼ਿਆਦਾ ਹੀ ਬੇੜਾ ਗਰਕ ਕਰਤਾ ਵਾ। ਉਹੋ ਜਿਹੀ ਉਹ ਵਾ ਜਿਹੜੀ ਮਗਰ ਲੱਗ ਜਾਂਦੀ ਆ, ਪਰ ਮੰਮੀ ਨੇ ਜਿੱਦਾਂ ਦਾ ਉਹਦਾ ਬਣਾਤਾ ਵਾ ਨਾ ਸਿਸਟਮ, ਮੈਨੂੰ ਨਹੀਂ ਉਮੀਦ ਅੱਗੇ ਵਸੂਗੀ ਉਹ।
ਮੈਨੂੰ ਆਪ ਇਸ ਤਰ੍ਹਾਂ ਲੱਗਣ ਡਿਆ ਵਾ, ਹੈਂ।
ਹੈਗੀ ਤੇ ਭੈਣ ਹੀ ਸਾਡੀ, ਨਹੀਂ ਜੀ ਕਰਦਾ ਕਹਿਣ ਨੂੰ, ਪਰ ਹਰਕਤਾਂ ਮੈਨੂੰ ਨਹੀਂ ਚੰਗੀਆਂ ਲੱਗਦੀਆਂ।
ਜਿਸ ਤਰ੍ਹਾਂ ਇਹ ਸ਼ਰਮ ਦੇ ਪੈਰ ਨਹੀਂ ਲੱਗਣ ਦਿੰਦੀ, ਇਹਨੇ ਗਾੜੀ ਸਾਡੇ ਧੀ ਦੇ ਕਿੰਨੇ ਲੱਗਣ ਦੇਣੇ ਉੱਥੇ?
ਕੋਈ ਨਹੀਂ, ਜਾਊਗੀ ਫਿਰ ਮੰਮੀ ਜਾਊਗੀ, ਆਪਾਂ ਤੇ ਨਹੀਂ ਜਾਂਦੇ, ਜਾਊਗੀ ਮੰਮੀ।
ਯਾਰ ਬੜੀ ਗੱਲ ਸ਼ਰਮ ਵਾਲੀ ਆ, ਹੈਂ। ਚੱਲ ਕੋਈ ਗੱਲ ਨਹੀਂ, ਇਹਨੂੰ ਨਾ ਲੈ ਕੇ ਬਹਿ ਇੱਥੇ, ਹੈਂ। ਕੋਈ ਨਹੀਂ ਮੈਂ
ਕੋਈ ਨਹੀਂ, ਇਹਨੂੰ ਕਹਿਣਾ ਤੇ ਬਾਕੀ ਤੁਸੀਂ ਕਰ ਲਓ ਗੱਲ, ਤੇ ਮੈਂ ਤੁਹਾਨੂੰ ਜਿਹੜੀ ਗੱਲ ਕਹੀ ਆ, ਮੰਮੀ ਮੰਨੇ ਚਾਹੇ ਨਾ ਮੰਨੇ, ਮੈਨੂੰ ਤੁਸੀਂ ਅੱਡ ਕਰ ਦਿਓ, ਮੈਂ ਹੋਣਾ ਹੀ ਹੋਣਾ ਵਾ। ਮੈਂ ਇਦਾਂ ਰੋਜ਼ ਰੋਜ਼ ਮੇਰੇ ਕੋਲ ਨਹੀਂ ਕਪੱਤ ਝੱਲਿਆ ਜਾਂਦਾ, ਸਿੱਧੀ ਗੱਲ ਆ।
ਉਹ ਚੱਲ ਕੋਈ ਨਹੀਂ, ਢਾਈ ਡੰਗ ਕੱਟੋ, ਏਡੇ ਕਾਹਲੇ ਨਹੀਂ ਪਈਦਾ ਹੁੰਦਾ ਪੁੱਤ, ਸਾਰੇ ਕੰਮ ਹੋ ਜਾਣੇ ਆ, ਠੀਕ ਨੀ?
ਹੁਣ ਤੁਹਾਡੇ ਸਾਹਮਣੇ ਵੇਖ ਲਓ, ਸਵੇਰ ਦੀ ਉਹਨੇ ਰੋਟੀ ਨਹੀਂ ਖਾਧੀ, ਉਹਨੂੰ ਮਨਾ ਕਰਤਾ ਦੋਵਾਂ ਨੂੰ, ਅਮਨ ਨੂੰ ਆਂਹਦੀ ਤੂੰ ਵੀ ਨਹੀਂ ਜਾਣਾ ਤੇ ਨਵ ਨੂੰ ਆਂਹਦੀ ਤੂੰ ਵੀ ਨਹੀਂ ਜਾਣਾ, ਉਹਦੇ ਲਾਗੇ ਹੀ ਨਹੀਂ ਜਾਣਾ।
ਓਏ ਉਹਦਾ ਦਿਮਾਗ ਖਰਾਬ ਹੋ ਗਿਆ, ਤੈਨੂੰ ਦੱਸਾਂ ਗੱਲ। ਚੱਲ ਕੋਈ ਗੱਲ ਨਹੀਂ, ਹੁਣ ਇੰਨਾ ਵਾ ਕਿ ਚੱਲ ਆਪਣੀ ਸ਼ਰਨ ਵੀ ਉੱਠ ਕੇ ਤੁਰ ਫਿਰਨ ਲੱਗ ਪਈ ਆ, ਠੀਕ ਨੀ? ਤੇ ਏਡੀ ਕੋਈ ਗੱਲ ਦਿੱਕਤ ਵਾਲੀ ਹੈ ਨਹੀਂ ਗੀ ਹੁਣ, ਤੇ ਕੋਈ ਨਹੀਂ ਤਾਂ ਫੜਾ ਕੇ ਤੇ ਰੋਟੀ ਪਾਣੀ ਖਾ ਲਿਆ, ਹੋਰ ਕੀ ਕਰਨਾ ਫਿਰ, ਟਾਈਮ ਕੱਢਣਾ ਪੈਂਦਾ ਨਿਆਣਿਆਂ ਦਾ।
ਹੁਣ ਮੈਂ ਕਈ ਵਾਰੀ ਬਾਹਰ ਹੁੰਨਾ ਵਾਂ ਜਾਂ ਕਿਤੇ, ਕੁੜੀ ਇਹਨਾਂ ਨੇ ਫੜਨੀ ਨਹੀਂ ਗੀ। ਕੁੜੀ ਵੀ ਮਨਾ ਕੀਤਾ ਵੀ ਕੁੜੀ
ਇਸੇ ਗੱਲੋਂ ਤੇ ਇਹਨਾਂ ਦਾ ਬੇੜਾ ਗਰਕ ਹੋਣ ਡਿਆ ਸਾਰੇ ਟੱਬਰ ਦਾ, ਤੈਨੂੰ ਮੈਂ ਸੱਚੀ ਗੱਲ ਦੱਸਾਂ।
ਤੇ ਤਾਂ ਕਰਕੇ ਫਿਰ ਮੈਨੂੰ ਘਰ ਰਹਿਣਾ ਪੈਂਦਾ ਹੀ ਜ਼ਿਆਦਾ।
ਚੱਲ ਕੋਈ ਗੱਲ ਨਹੀਂ ਹੈ, ਆਹੋ ਮਨ ਤੇ ਨਾ ਲਾਵੀਂ ਤੇ ਕੋਈ ਗੱਲ ਨਹੀਂ, ਸਾਰੇ ਕੰਮ ਮਹਾਰਾਜ ਨੇ ਸਹੀ ਕਰ ਦੇਣੇ।
ਉਹ ਤੈਨੂੰ ਕੀ ਹੋਇਆ ਹੁਣ?
ਹਾਏ ਹਾਏ, ਨਾ ਕੰਬਲ ਲਾਇਓ।
ਹੈਂ?
ਹਾਏ, ਨਾ ਸ਼ਾਲ ਲਾਇਓ, ਬੜੀ ਠੰਡ।
ਕੀ ਹੋ ਗਿਆ ਇੱਕਦਮ ਹੀ?
ਹਾਏ, ਕਿੰਨੇ ਦਿਨ ਹੋ ਗਏ ਸਰੀਰ ਦੁਖਣ ਡਿਆ ਸੀ ਤੇ ਅੱਜ ਬੁਖਾਰ ਚੜ ਗਿਆ ਵਾ। ਹਾਏ, ਬੜੀ ਠੰਡ ਲੱਗਣ ਡਈ।
ਬੁਖਾਰ ਚੜ ਗਿਆ? ਅਜੇ ਘੜੀ ਕੋਈ ਚੰਗੀ ਭਲੀ ਹਾਂ।
ਮੈਨੂੰ ਬੜੀ ਠੰਡ ਲੱਗਣ ਡਈ ਆ।
ਤੇ ਅੰਦਰ ਜਾ ਕੇ ਪੈ ਫਿਰ।
ਅੰਦਰ ਪੈਣ ਜੋਗੀ ਹੁੰਦੀ ਤੇ ਜਾਂਦੀ ਨਾ। ਕੋਈ ਗੱਲ ਨਹੀਂ, ਮੈਂ ਇੱਕ ਰੋਟੀ ਖਾ ਕੇ ਨਾ ਤੇ ਦਵਾਈ ਖਾ ਲਈ ਆ, ਹੋ ਸਕਦਾ ਫਰਕ ਪੈ ਹੀ ਜਾਏ।
ਆ ਤੇਰਾ ਤਾਂ ਮੱਥਾ ਬੜਾ ਗਰਮ ਆ। ਏਦਾਂ ਕਰ, ਚੱਲ ਤੈਨੂੰ ਮੈਂ ਦਵਾਈ ਲਿਆ ਕੇ ਦੇਵਾਂ।
ਨਹੀਂ, ਮੈਂ ਦਵਾਈ ਲੈਣ ਨਹੀਂ ਜਾਣਾ, ਇਸੇ ਕਰਕੇ ਰੱਖੀ ਘਰ, ਵੇਲੇ ਵੇਲੇ ਲੋੜ ਪਏ ਤੇ ਫਿਰ ਮੈਂ ਖਾ ਲੈਂਦੀ ਆ। ਤੇ ਤੁਸੀਂ ਮੈਨੂੰ ਹੁਣ ਕਿਤੇ
ਐਵੇਂ ਨਾ ਚੁੱਕ ਕੇ ਗੋਲੀਆਂ ਖਾਂਦੀ ਰਿਹਾ ਕਰ, ਪਤਾ ਨਹੀਂ ਕਿਹੜੀਆਂ ਪੁਰਾਣੀਆਂ ਪੁਰਾਣੀਆਂ ਖਾ ਲੈਂਦੀਆਂ, ਕੋਈ ਡੇਟ ਡੂਟ ਵੀ ਵੇਖ ਲਿਆ ਕਰ।
ਆ ਤਰੇਲੀਆਂ ਆਈ ਜਾਂਦੀਆਂ ਨੇ।
ਉਹ ਨਾ ਇਹ ਗੱਡੀ ਚੜ ਜੇ, ਮੈਨੂੰ ਵਿਧਵਾ ਕਰ ਜੇ।
ਉਹ ਨਹੀਂ, ਕੁਛ ਨਹੀਂ ਹੁੰਦਾ।
ਬੁੱਢੇ ਬਾਰੇ।
ਤੁਸੀਂ ਇਹ ਨਾ ਫਿਕਰ ਕਰੋ।
ਜਿਹੜੀ ਗੋਲੀ ਲੱਭਦੀ ਖਾ ਲੈਂਦੀ ਫੜ ਕੇ।
ਹੁਣ ਇੱਕ ਕੰਮ ਕਰਿਓ, ਮੇਰੇ ਕੋਲ ਰਾਤ ਦੀ ਰੋਟੀ ਨਹੀਂ ਜੇ ਪੱਕਣੀ, ਉਹ ਆਪਣੀ ਭਰਜਾਈ ਵੱਲੋਂ ਖਾ ਆਇਓ, ਦੋਵਾਂ ਵੱਲੋਂ ਜਿਹਦੇ ਜੀ ਕਰੂਗਾ ਉਧਰੋਂ ਹੀ ਖਾ ਆਇਓ।
ਆ ਭਰਜਾਈਆਂ ਨੇ ਤੇ ਗਾੜੀ ਬਹੁਤ ਆਲੂ ਵਾਲੇ ਲਾ ਕੇ ਰੱਖੇ ਆ।
ਇਹ ਕੋਈ ਪਤਾ ਵਾ, ਔਖੇ ਸੌਖੇ ਟਾਈਮ ਤੇ ਨਹੀਂ ਕੰਮ ਆਉਣਾ ਤੇ ਆਉਣਾ ਕਿੰਨੇ।
ਉਹ ਚੱਲ ਤੂੰ ਮੇਰੀ ਰੋਟੀ ਦੀ ਫਿਕਰ ਛੱਡ, ਏਦਾਂ ਕਰ, ਚੱਲ ਅੰਦਰ ਚੱਲ ਤੇ ਜਾ ਕੇ ਕੰਬਲ ਲੈ ਆ ਤੇ।
ਨਹੀਂ ਨਹੀਂ, ਮੈਂ ਵੀ ਲੱਤਾਂ ਨਹੀਂ ਤੁਰਨ ਡਈਆਂ ਹੈਗੀਆਂ, ਬੜੀ ਜਾਨ।
ਉਹ ਤਾਂ ਉੱਠ, ਲੱਤਾਂ ਨਹੀਂ ਤੇਰੀਆਂ ਤੁਰਨ ਡਈਆਂ।
ਉਹ ਇੱਥੇ ਕੰਬਲ ਲਿਆ ਦੋ, ਲੱਤਾਂ ਡਈਆਂ ਕੰਬਣ, ਨਾਲੇ ਬੜੀ ਜਾਨ ਔਖੀ ਆ।
ਕਰਦੀ ਕੀ ਆ ਓਏ? ਇੱਥੇ ਹਵਾ ਪੈਣ ਡਈ ਬਰਾਂਡੇ 'ਚ।
ਜੇ ਭਲਾ ਪੈਣ ਤੇ ਡਈ ਆ, ਕੁਛ ਨਹੀਂ ਹੁੰਦਾ, ਮੈਂ ਕੀ ਕਰਾਂ, ਇੱਥੇ ਹੀ ਪਈ ਰਹਿਣ ਦੋ। ਹਾਏ, ਨਾਲੇ ਬਾਹਰ ਧਿਆਨ ਰਹਿੰਦਾ ਵਾ।
ਖਾਣਾ ਕੋਣ ਵਾਲੇ?
ਰਸ ਲਿਆ ਦਿਓ।
ਹਾਂ।
ਰਸ ਲਿਆ ਦਿਓ ਤੇ ਚਾਹ ਘੁੱਟ ਕੁ ਬਣਾ ਦਿਓ।
ਲੈ ਮੈਂ ਕੰਬਲ ਲਿਆ ਕੇ ਸੁੱਟਾਂ ਤੇਰੇ ਤੇ।
ਹਾਏ, ਬੜੀ ਜਾਨ ਔਖੀ ਓ।